ਕਾਫੀ ਆ, ਕਾਫੀ ਬਾਤ ਨਾ ਕਰੀਏ, ਕਾਫੀ ਆ। ਠੰਡਾ ਮਿੱਠਾ ਪਾਣੀ ਵੀਰੇ, ਛਕ ਕੇ ਜਾਓ ਜੀ। ਠੰਡਾ ਮਿੱਠਾ ਪਾਣੀ, ਠੰਡਾ ਮਿੱਠਾ ਪਾਣੀ, ਠੰਡਾ ਮਿੱਠਾ ਪਾਣੀ, ਕਲੇਜੇ ਠੰਡ ਪਾ। ਓਏ ਕੇਤਲੀ ਚ ਪਾ ਕੇ ਰੱਖੋ, ਟਰੱਕ ਆ ਰਿਹਾ ਰਿਓ, ਉਹਦੇ ਵਿੱਚ ਗੱਡੀ ਵੀ ਏ। ਠੰਡਾ ਮਿੱਠਾ ਪਾਣੀ, ਠੰਡਾ ਮਿੱਠਾ ਪਾਣੀ, ਕਲੇਜੇ ਠੰਡ ਪਾ। ਆ ਰੋਕ ਕੇ ਵੀਰੇ, ਟਰੱਕ ਵਾਲੇ ਬਾਬਾ ਜੀ, ਆ ਰੋਕ ਕੇ ਜੀ, ਰੋਕ ਕੇ, ਰੋਕ ਕੇ ਵੀਰੇ, ਰੋਕ ਕੇ। ਠੰਡਾ ਮਿੱਠਾ ਪਾਣੀ, ਠੰਡਾ ਮਿੱਠਾ ਪਾਣੀ, ਠੰਡਾ ਮਿੱਠਾ ਪਾਣੀ। ਆ ਗੱਡੀ ਵਾਲੇ ਬਾਈ, ਰੋਕ ਕੇ ਵੀਰੇ, ਰੋਕ ਕੇ, ਰੋਕ ਕੇ ਵੀਰੇ, ਰੋਕ ਕੇ ਜੀ। ਠੀਕ ਹੈ ਜੀ। ਇਹ ਰੋਕ ਕੇ, ਰੋਕ ਕੇ। ਆ ਗੱਡੀ ਵਾਲੇ ਬਾਈ, ਰੋਕੀ।
ਡਿਊਟੀ ਦੇ ਸਾਰੇ ਜੀ ਭੈਣ ਭਾਈਆਂ ਨੂੰ ਸਤਿ ਸ੍ਰੀ ਅਕਾਲ ਜੀ। ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹੀਦੀ ਸਮਰਪਿਤ ਅੱਜ ਛਬੀਲ ਲੱਗੀ ਆ ਕਨੇਚ ਰੋਡ ਸਾਹਨੇਵਾਲ ਵਿਖੇ। ਸਾਡੇ ਨਾਲ ਵੀਰ ਜੀ ਅਮਰਿਤ ਸਿੰਘ ਹਾਜ਼ਰਾ। ਵੀਰ ਜੀ, ਤੁਹਾਡਾ ਚੈਨਲ ਤੇ ਸਵਾਗਤ ਆ, ਕੀ ਕਹਿਣਾ ਚਾਹੁੰਦੇ ਹੋ?
ਤੇ ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਛਬੀਲ ਦਾ ਲਾਉਣ ਦਾ ਕਾਰਨ ਇਹ ਹੈ ਕਿ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਨੂੰ ਸਮਰਪਿਤ ਆ ਕਿ ਜੋ ਉਸ ਵੇਲੇ ਭਾਣਾ ਵਰਤਿਆ ਗਰਮੀ ਦੇ ਵਿੱਚ, ਅ, ਇਸ ਠੰਡਕ ਨੂੰ ਮਹਿਸੂਸ ਕਰਨ ਵਾਸਤੇ ਕਿ ਠੰਡਾ ਪਾਣੀ ਪਿਲਾਇਆ ਜਾਵੇ ਸਾਰੀ ਸੰਗਤ ਨੂੰ, ਜੋ ਆਉਂਦੇ ਜਾਂਦੇ ਰਸਤੇ ਨੇ ਉਹਨਾਂ ਨੂੰ ਠੰਡਕ ਮਹਿਸੂਸ ਹੋਵੇ, ਕੁਛ ਕੁ ਟਾਈਮ ਲਈ ਉਹਨਾਂ ਨੂੰ ਰਾਹਤ ਮਿਲੇ ਠੰਡੇ ਪਾਣੀ ਦੀ। ਠੀਕ ਹੈ।
ਹੋਰ ਕੀ ਕਹਿਣਾ ਚਾਹੁੰਦੇ ਹੋ? ਕਿਵੇਂ ਛਬੀਲ ਆ ਤੁਹਾਡੀ ਜੀ ਇਹ?
ਇਹ ਸਾਡੀ ਚੌਥੀ ਛਬੀਲ ਹੈ ਜੀ, ਤੇ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਜੇ ਸੰਗਤ ਦਾ ਸਹਿਯੋਗ ਹੋਇਆ, ਮਹਾਰਾਜ ਦੀ ਕਿਰਪਾ ਹੋਈ, ਇਸੇ ਤਰ੍ਹਾਂ ਲਾਉਂਦੇ ਰਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ।